ਤੇ ਬਹੁਤ ਸੋਹਣੀ ਮੂਵੀ ਬਣੀ ਆ ਤੇ ਮੈਨੂੰ ਖੁਸ਼ੀ ਵੀ ਬੜੀ ਆ ਵੀ ਯਾਰ ਮੇਰੀ ਪਹਿਲੀ ਮੂਵੀ ਆ, ਮੇਰੀ ਫਸਟ ਮੂਵੀ ਆ।
ਹੂੰ
ਜੇਕਰ ਤੁਸੀਂ ਪਿਆਰ ਦਿੱਤਾ, ਦਰਸ਼ਕਾਂ ਨੇ ਪਿਆਰ ਦਿੱਤਾ, ਤਾਂ ਅੱਗੇ ਵੀ ਬਹੁਤ ਲਾਈਨ ਲੰਬੀ ਕਰ ਦਾਂਗੇ ਆਪਾਂ ਮੂਵੀਆਂ ਦੀ।
ਹੂੰ
ਓ ਫਿਕਰ ਨਾ ਕਰ, ਗੱਲ ਧਿਆਨ ਵਿੱਚ ਸਾਰੀ, ਨੀ ਲੱਦ ਲੱਦ ਤੋਰੂ ਐਂਬੂਲੈਂਸ ਸਰਕਾਰੀ। ਓ ਨੱਕ ਨਾਲ ਜੀਭ ਮੈਂ ਲਵਾ ਦੂੰ ਜੱਟੀਏ, ਜਿਹਨੇ ਜਿਹਨੇ ਤੇਰੇ ਮੂਹਰੇ ਝੱਗ ਜੀ ਖਲਾਰੀ। ਜੇ ਲੱਗਿਆ ਥਾਣੇ ਚ ਲੱਖ ਲਾ ਦਾਂਗੇ, ਟਾਈਮ ਆਉਣ ਦੇ ਮੁੰਡੇ ਦਾ, ਜਿਹਦੀ ਕਹੇਂਗੀ ਲਾਟ ਮਰਵਾ ਦਾਂਗੇ, ਟਾਈਮ ਆਉਣ ਦੇ ਮੁੰਡੇ ਦਾ। ਫਿਲਮ ਦੇ ਵਿੱਚ ਮੈਂ ਤੇ ਬਾਈ prabh gill ਦੋਨੇ ਰੀਅਲ ਬ੍ਰਦਰ ਆ ਤੇ ਚੌਦਾਂ ਨਵੰਬਰ ਨੂੰ ਸਿਨੇਮੇ ਘਰਾਂ 'ਚ ਮੂਵੀ ਲੱਗ ਜਾਣੀ ਆ।
ਜੀ।
ਇੱਕ ਮੂਵੀ ਬਣਾਉਣ ਨੂੰ ਸਾਲ ਲੱਗ ਜਾਂਦਾ, ਮੈਨੂੰ ਲੱਗਦਾ ਦੋ ਹਜ਼ਾਰ ਛੱਬੀ 'ਚ ਵੀ ਇੱਦਾਂ ਦਾ ਤੁਹਾਨੂੰ ਫਿਲਮਾਂ ਨਹੀਂ ਦੇਖਣ ਨੂੰ ਮਿਲਣਗੀਆਂ ਜਿਹੜੀ ਫਿਲਮ 'ਤੇ ਅਸੀਂ ਕੰਮ ਕੀਤਾ।
ਹੂੰ ਹੂੰ
ਵੀ ਮੈਂ ਕਹਿੰਦਾ ਵਾਅਦਾ ਕਰਦੇ ਹਾਂ ਵੀ ਜਿੰਨੇ ਤੁਸੀਂ ਪੈਸੇ ਲਾਓਗੇ ਤੁਹਾਨੂੰ ਦੁੱਗਣਾ ਸਵਾਦ ਆਊਗਾ।
ਇਕੱਲਾ ਬੰਦਾ ਜਦੋਂ ਅੱਡ ਅੱਡ ਹੋ ਜਾਂਦੇ ਆ, ਮੰਨ ਲਓ ਦੋ ਭਰਾ ਅੱਡ ਅੱਡ ਹੋ ਗਏ, ਤੇ ਉਹਨਾਂ ਦੀ ਜਿਹੜੀ ਬਿਪਤਾ ਡਬਲ ਹੋ ਜਾਂਦੀ ਆ।
ਹੂੰ ਹੂੰ
ਸੋ ਇਹ ਫਿਲਮ ਦੇ ਵਿੱਚ ਇਹ ਵੀ ਮੈਸੇਜ ਆ।
ਸਿਨੇਮਾ ਘਰਾਂ ਦੇ ਵਿੱਚ ਚੌਦਾਂ ਤਰੀਕ ਨੂੰ ਮੂਵੀ ਰਿਲੀਜ਼ ਹੋਣ ਜਾ ਰਹੀ ਹੈ, ਫਿਲਮ ਇੱਕ ਤੇਰੇ ਕਰਕੇ। ਤਾਂ ਮੇਰੇ ਨਾਲ ਸਟਾਰ ਕਾਸਟ ਮੌਜੂਦ ਨੇ, ਜਸਕਰਨ ਵੀਰ ਸਾਡੇ ਨਾਲ ਮੌਜੂਦ ਨੇ, ਪਹਿਲਾਂ ਉਹਦੇ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦੀ ਮੂਵੀ ਔਰ ਤੁਹਾਡਾ ਕੀ ਕਿਰਦਾਰ ਉਹਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਰੋਜ਼ਾਨਾ ਸਪੋਕਸਮੈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਫਿਲਮ ਦੇ ਵਿੱਚ ਮੈਂ ਤੇ ਬਾਈ prabh gill ਦੋਨੇ ਰੀਅਲ ਬ੍ਰਦਰ ਆ ਤੇ ਚੌਦਾਂ ਨਵੰਬਰ ਨੂੰ ਸਿਨੇਮੇ ਘਰਾਂ 'ਚ ਮੂਵੀ ਲੱਗ ਜਾਣੀ ਹੈ ਤੇ ਅਸੀਂ ਆਪਦੇ ਵੱਲੋਂ ਚੰਗਾ ਕੰਮ ਕਰਕੇ ਚੰਗਾ ਸਿਨੇਮਾ ਦੇਣ ਦੀ ਟਰਾਈ ਕੀਤੀ ਹੈ।
ਜੀ।
ਹਾਂਜੀ,
ਜੀ, ਇਸ ਮੂਵੀ ਦੇ ਵਿੱਚ ਕੀ ਕੀ ਖਾਸੀਅਤ ਹੈ, ਕਿਰਦਾਰ ਕਿਸ ਤਰੀਕੇ ਦਾ ਹੈ ਤੁਹਾਡਾ, ਔਰ ਕੀ ਜਿਸ ਤਰੀਕੇ ਦੇ ਨਾਲ ਕੋਈ ਡਾਇਲੋਗ ਹੋਵੇ ਜਾਂ ਕੋਈ ਚੀਜ਼ ਅਜਿਹੀ ਹੋਵੇ ਜੋ ਤੁਹਾਨੂੰ ਬਹੁਤ ਪਸੰਦ ਹੋਵੇ?
ਨਹੀਂ, ਫਿਲਮ ਅਸੀਂ ਆਪਦੇ ਵੱਲੋਂ ਕਹਿੰਦੇ ਹੁੰਦੇ ਵੀ ਸਾਰਾ ਆਪ ਜਿਹੜਾ ਬੰਦਾ ਪ੍ਰੋਜੈਕਟ ਕਰਦਾ ਉਹਦਾ ਆਪਦੇ ਵੱਲੋਂ ਸਾਰਾ ਬੈਸਟ ਕਰਦਾ, ਅਤੇ ਅਸੀਂ ਫਿਲਮ ਦੇ ਵਿੱਚ ਬਹੁਤ ਹੀ ਬੈਸਟ ਦੇਣ ਦੀ ਟਰਾਈ ਕੀਤੀ ਹੈ।
ਹੂੰ
ਅਤੇ ਲਾਸਟ ਦੇ ਵਿੱਚ ਇੱਕ ਸ਼ਾਟ ਆ ਮੇਰਾ ਅਤੇ ਰਾਜ ਕੌਰ ਧਾਲੀਵਾਲ ਦਾ, ਅਤੇ ਉਹ ਸ਼ਾਟ ਅਸੀਂ ਵਿਆਹ ਦੀ ਮੂਮੈਂਟ ਆ ਰਾਤ ਪਹਿਲਾਂ ਜੀ ਫਿਲਮ ਦੇ ਵਿੱਚ ਮੇਰਾ ਵਿਆਹ ਵੀ ਹੁੰਦਾ ਅਤੇ ਰਾਜ ਕੌਰ ਧਾਲੀਵਾਲ ਜੀ ਬਹੁਤ ਚੰਗੇ ਐਕਟਰ ਨੇ ਅਤੇ ਉਹਨਾਂ ਦੇ ਨਾਲ ਮੇਰਾ ਮੈਰਿਜ ਹੁੰਦੀ ਹੈ।
ਹੂੰ ਹੂੰ ਹੂੰ
ਜਦੋਂ ਮੈਰਿਜ ਹੁੰਦੀ ਹੈ ਤਾਂ ਲਾ ਰਾਤ ਨੂੰ ਅਸੀਂ ਇੱਕ ਸਾਡੀ ਵਾਰਤਾਲਾਪ ਆ, ਗੱਲ ਆ, ਅਤੇ ਜਦੋਂ ਅਸੀਂ ਗੱਲ ਕਰਦੇ ਹਾਂ ਉਹ ਬਹੁਤ ਫਨੀ ਆ, ਅਤੇ ਉਹ ਜਦੋਂ ਤੁਸੀਂ ਫਿਲਮ ਸਿਨੇਮੇ ਘਰਾਂ 'ਚ ਦੇਖੋਗੇ ਤੁਹਾਨੂੰ ਬਹੁਤ ਹੀ ਚੰਗੀ ਲੱਗੂਗੀ।
ਜੀ ਹੂੰ ਹੂੰ
ਮਤਲਬ ਉਹ ਮੂਮੈਂਟ ਮੈਨੂੰ ਲੱਗਦਾ ਅੱਜ ਤੱਕ ਕਿਸੇ ਨੇ ਨਹੀਂ ਬਿਆਨ ਕੀਤੀ ਜਿਹੜੀ ਅਸੀਂ ਬਿਆਨ ਕਰੀਏ, ਦਰਸ਼ਕਾਂ ਨੂੰ ਬਹੁਤ ਸਵਾਦ ਆਊਗਾ।
ਅੱਛਾ ਜਸਕਰਨ ਵੀਰ, ਮੈਂ ਤੁਹਾਡੇ ਪਹਿਲਾਂ ਵੀ ਬਹੁਤ ਸਾਰੇ Song ਆ ਚੁੱਕੇ ਨੇ, ਇਹ ਮੂਵੀ ਜਿਹੜੀ ਹੈ ਪਹਿਲੀ ਮੂਵੀ ਹੈ ਤੁਹਾਡੀ?
ਹਾਂਜੀ, ਅਤੇ ਕਲਾਕਾਰ ਨੂੰ ਹੁੰਦਾ ਜੀ ਉਹ ਜਦੋਂ ਪਹਿਲਾਂ ਸਿੰਗਿੰਗ ਲਾਈਨ 'ਚ ਹੁੰਦੇ ਆ ਵੀ ਉਸ ਤੋਂ ਬਾਅਦ ਇਹ ਕ ਕਦਮ, ਇਹ ਸਟੈਪ ਇਹ ਪੱਟਿਆ ਜਾਵੇ, ਤਾਂ ਮੇਰਾ ਇਹ ਮੇਰੇ ਲਈ ਖੁਸ਼ ਨਸੀਬਤੀ ਸੀ ਸੀਗੀ, ਖੁਸ਼ ਕਿਸਮਤ ਸੀਗਾ ਮੈਂ, ਅਤੇ ਮੈਨੂੰ ਇਹ ਸਟੈਪ ਪੱਟਣ ਦਾ ਮੌਕਾ ਮਿਲਿਆ।
ਹੂੰ ਹੂੰ
ਮੈਨੂੰ ਜਦੋਂ ਇਹ ਫਿਲਮ ਮਿਲੀ, ਅਜੀਤ ਬਾਈ ਸਾਡੇ ਪ੍ਰੋਡਿਊਸਰ ਨੇ, ਰੀਤ ਭੈਣ ਹੋਣੀ, ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਤੇਰੇ ਨਾਲ ਕੰਮ ਕਰਨਾ ਚਾਹੁੰਦੇ ਹਾਂ, ਤਾਂ ਮੈਨੂੰ ਬਹੁਤ ਖੁਸ਼ੀ ਹੋਈ।
ਹੂੰ
ਅਤੇ ਮੈਂ ਇਹ ਕਲਾਕਾਰ ਇੱਕ ਹੋਣ ਦੇ ਨਾਤੇ ਨਾਤੇ ਜਦੋਂ ਆਪਾਂ ਫਿਲਮ ਕਰਦੇ ਹਾਂ ਤਾਂ ਮੈਨੂੰ ਬਹੁਤ ਹੀ ਚੰਗਾ ਲੱਗਿਆ, ਮੈਂ ਇਹ ਕੰਮ ਦੇ ਵਿੱਚ ਆਪਦਾ ਪੈਰ ਧਰ ਰਿਹਾ ਅਤੇ ਬਹੁਤ ਸੋਹਣੀ ਮੂਵੀ ਬਣੀ ਆ ਅਤੇ ਮੈਨੂੰ ਖੁਸ਼ੀ ਵੀ ਬੜੀ ਆ ਵੀ ਯਾਰ ਮੇਰੀ ਪਹਿਲੀ ਮੂਵੀ ਆ, ਮੇਰੀ ਫਸਟ ਮੂਵੀ ਆ।
ਹੂੰ ਹੂੰ ਹੂੰ
ਜੇਕਰ ਤੁਸੀਂ ਪਿਆਰ ਦਿੱਤਾ, ਦਰਸ਼ਕਾਂ ਨੇ ਪਿਆਰ ਦਿੱਤਾ, ਤਾਂ ਅੱਗੇ ਵੀ ਬਹੁਤ ਲਾਈਨ ਲੰਬੀ ਕਰ ਦਾਂਗੇ ਆਪਾਂ ਮੂਵੀਆਂ ਦੀ।
ਹੂੰ ਬੇਸ਼ੱਕ ਇਹ ਮੂਵੀ ਤੁਹਾਡੀ ਪਹਿਲੀ ਹੈ, ਗਾਣੇ ਤੁਹਾਡੇ ਪਹਿਲਾਂ ਬਹੁਤ ਆ ਚੁੱਕੇ ਨੇ, ਦਰਸ਼ਕ ਦੇਖ ਰਹੇ ਹੋਣਗੇ। ਕੋਈ ਅਜਿਹਾ ਗਾਣਾ ਗਾ ਕੇ ਸੁਣਾਓ ਜੋ ਬਹੁਤ ਤੁਹਾਨੂੰ ਖਾਸ ਹੋਵੇ, ਜੋ ਲੋਕ ਵੀ ਸਿਨੇਮਾ ਘਰਾਂ ਦੇ ਵਿੱਚ ਮੂਵੀ ਦੇਖਣ ਦੇ ਲਈ ਪਹੁੰਚਣ।
ਬਿਲਕੁਲ।
ਓ ਫਿਕਰ ਨਾ ਕਰ ਗੱਲ ਧਿਆਨ ਵਿੱਚ ਸਾਰੀ, ਨੀ ਲੱਦ ਲੱਦ ਤੋਰੂ ਐਂਬੂਲੈਂਸ ਸਰਕਾਰੀ। ਓ ਨੱਕ ਨਾਲ ਜੀਭ ਮੈਂ ਲਵਾ ਦੂੰ ਜੱਟੀਏ, ਜਿਹਨੇ ਜਿਹਨੇ ਤੇਰੇ ਮੂਹਰੇ ਝੱਗ ਜੀ ਖਲਾਰੀ। ਜੇ ਲੱਗਿਆ ਥਾਣੇ ਚ ਲੱਖ ਲਾ ਦਾਂਗੇ ਟਾਈਮ ਆਉਣ ਦੇ ਮੁੰਡੇ ਦਾ, ਜਿਹਦੀ ਕਹੇਂਗੀ ਲਾਟ ਮਰ ਵਾ ਦਾਂਗੇ ਟਾਈਮ ਆਉਣ ਦੇ ਮੁੰਡੇ ਦਾ। ਹਾਂਜੀ।
ਅੱਛਾ, ਲੋਕਾਂ ਨੂੰ ਕੀ ਮੈਸੇਜ ਹੈ? ਚੌਦਾਂ ਤਰੀਕ ਨੂੰ ਲੋਕ ਵੱਧ ਚੜ੍ਹ ਕੇ ਪਹੁੰਚਣ ਮੂਵੀ ਦੇਖਣ ਦੇ ਲਈ।
ਲੋਕਾਂ ਦੇ ਲਈ ਇਹੀ ਮੈਸੇਜ ਆ, ਸਾਰੇ ਲੋਕ ਨਹੀਂ ਆਪਾਂ ਕਹਿ ਸਕਦੇ, ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਜਿਹੜੇ ਵੀ ਫਿਲਮ ਦੇਖਣ ਪਹੁੰਚਣਗੇ ਜਾਂ ਮੇਰੇ ਬੱਚੇ ਜਿਹੜੇ ਛੋਟੇ ਦੇਖਣਗੇ, ਤਾਂ ਉਹਨਾਂ ਨੂੰ ਮੈਂ ਇਹੀ ਮੈਸੇਜ ਦੇ ਰਿਹਾ ਵੀ ਅਸੀਂ ਇੱਕ ਪਰਿਵਾਰਕ ਮੂਵੀ ਬਣਾਈ ਆ, ਤੁਸੀਂ ਪਰਿਵਾਰ ਸਮੇਤ ਪਹਿਲਾਂ ਮੂਵੀ ਦੇਖਣ ਪਹੁੰਚੋ।
ਹੂੰ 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 ਹੂੰ
ਜਦੋਂ ਤੁਸੀਂ ਮੂਵੀ ਦੇਖੋਗੇ ਤੁਹਾਨੂੰ ਲੱਗੂਗਾ ਵੀ ਯਾਰ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦੋਨੇ ਸਾਲਾਂ, ਕਿਉਂਕਿ ਇੱਕ ਮੂਵੀ ਬਣਾਉਣ ਨੂੰ ਸਾਲ ਲੱਗ ਜਾਂਦਾ, ਮੈਨੂੰ ਲੱਗਦਾ ਦੋ ਹਜ਼ਾਰ ਛੱਬੀ 'ਚ ਵੀ ਇੱਦਾਂ ਦਾ ਤੁਹਾਨੂੰ ਫਿਲਮਾਂ ਨਹੀਂ ਦੇਖਣ ਨੂੰ ਮਿਲਣਗੀਆਂ ਜਿਹੜੀ ਫਿਲਮ 'ਤੇ ਅਸੀਂ ਕੰਮ ਕੀਤਾ।
ਹੂੰ ਹੂੰ
ਅਤੇ ਤੁਹਾਨੂੰ ਮੈਂ ਪ੍ਰੋਮਿਸ ਕਰਦਾ ਜਦੋਂ ਤੁਸੀਂ ਮੂਵੀ ਦੇਖੋਗੇ ਤੁਸੀਂ ਆਪਦੇ ਯਾਰਾਂ ਦੋਸਤਾਂ ਨੂੰ ਵੀ ਲੈ ਕੇ ਜਾਓਗੇ ਯਾਰ ਵੀ ਬਹੁਤ ਸੋਹਣੀ ਮੂਵੀ ਆ ਅਤੇ ਅਸੀਂ ਬਹੁਤ ਬੈਸਟ ਦਿੱਤਾ।
ਹੂੰ
ਮੈਨੂੰ ਇਹ ਇਹ ਉਮੀਦ ਆ ਵੀ ਤੁਸੀਂ ਇੱਕ ਵਾਰੀ ਸਿਨੇਮੇ ਘਰ 'ਚ ਪਹੁੰਚੋ, ਤੁਹਾਡੇ ਪੈਸੇ ਵਸੂਲ ਹੋਣਗੇ, ਇੰਨੀ ਵਧੀਆ ਮੂਵੀ ਆ।
ਬਿਲਕੁਲ, ਇਸ ਮੂਵੀ ਦੇ ਵਿੱਚ ਕਈ ਅਜਿਹੇ ਚਿਹਰੇ ਨਵੇਂ ਵੀ ਨੇ ਜੋ ਤੁਸੀਂ ਲੈ ਕੇ ਆਏ ਹੋ, ਔਰ ਮੂਵੀ ਦੇ ਵਿੱਚ ਕਾਮੇਡੀ ਵੀ ਹੈ, ਇਮੋਸ਼ਨਲ ਵੀ ਹੈ, ਸਭ ਕੁਝ ਮਿਲੇਗਾ ਦੇਖਣ ਨੂੰ।
ਬਿਲਕੁਲ ਸਾਰੇ ਟੇਸਟਾਂ ਨਾਲ ਭਰਪੂਰ ਆ। ਕਦੇ ਮੂਵੀ ਸੈਡ ਮੂਮੈਂਟ 'ਚ ਜਾਂਦੀ ਆ, ਕਦੇ ਰਵਾਉਂਦੀ ਆ, ਕਦੇ ਹਸਾਉਂਦੀ ਆ, ਹੈ ਨਾ। ਅਤੇ ਸਾਰੀਆਂ ਅਸੀਂ ਮਤਲਬ ਸੰਘਰਸ਼ ਕਿਵੇਂ ਕਰਦਾ ਬੰਦਾ, ਇੰਡੀਆ ਕਿਵੇਂ ਰਹਿੰਦਾ, ਫਿਰ ਉਹ ਬਾਹਰ ਚਲਾ ਜਾਂਦਾ, ਬਾਹਰ ਉਹਦੀ ਲਾਈਫ ਕਿੱਦਾਂ ਦੀ ਚੇਂਜ ਹੋ ਜਾਂਦੀ ਆ, ਉਹਦੇ ਨਾਲ ਕੌਣ ਬੰਦੇ ਖੜ੍ਹਦੇ ਆ, ਮਾਡਰਨ ਰਿਸ਼ਤਿਆਂ ਦੀ ਵੀ ਗੱਲ ਕੀਤੀ ਆ, ਹੈ ਨਾ।
ਹੂੰ
ਅਤੇ ਹਰੇਕ ਮੂਮੈਂਟ ਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਬਿਆਨ ਕੀਤਾ ਅਤੇ ਕੋਈ ਚੀਜ਼ ਇੱਦਾਂ ਦੀ ਹੈ ਹੀ ਨਹੀਂ ਜਿਹੜੀ ਅਸੀਂ ਫਿਲਮ 'ਚ ਨਹੀਂ ਪਾਈ। ਮਤਲਬ ਯਾਰ ਤਾਂ ਹੀ ਅਸੀਂ ਕਹਿੰਦੇ ਹਾਂ ਵੀ ਮਤਲਬ ਪੈਸੇ ਵਸੂਲ ਮੂਵੀ, ਮੈਂ ਤਾਂ ਹੀ ਕਹਿਣਾ ਵੀ ਮੈਂ ਕਹਿੰਦਾ ਵਾਅਦਾ ਕਰਦੇ ਹਾਂ ਵੀ ਜਿੰਨੇ ਤੁਸੀਂ ਪੈਸੇ ਲਾਓਗੇ ਤੁਹਾਨੂੰ ਦੁੱਗਣਾ ਸਵਾਦ ਆਊਗਾ।
ਜਸਕਰਨ ਵੀਰ, ਅਸੀਂ ਵੀ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ, ਤੁਹਾਡੀ ਪਹਿਲੀ ਮੂਵੀ ਹੈ ਇਹ।
ਬਿਲਕੁਲ, thank you ਜੀ, ਬਹੁਤ ਧੰਨਵਾਦ। ਰੋਜ਼ਾਨਾ ਸਪੋਕਸਮੈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਮੈਂ ਤੁਹਾਡੀ ਵੇਟ ਕਰੂੰਗਾ ਚੌਦਾਂ ਤਰੀਕ ਨੂੰ ਸਿਨੇਮੇ ਘਰ 'ਚ।
ਬਿਲਕੁਲ, ਇਸੇ ਮੂਵੀ ਦੇ ਵਿੱਚ ਜਸਕਰਨ ਵੀਰ ਦੇ ਫਾਦਰ ਸਾਹਿਬ ਦਾ ਰੋਲ ਨਿਭਾ ਰਹੇ ਹੋ ਤੁਸੀਂ, ਤੁਹਾਡਾ ਕਿਰਦਾਰ ਕਿਸ ਤਰੀਕੇ ਦਾ ਔਰ ਕਿਸ ਤਰੀਕੇ ਦੇ ਜੋ ਕਈ ਲਫ਼ਜ਼ ਅਜਿਹੇ ਹੋ ਜਾਂਦੇ ਨੇ, ਕਈ ਕਮੇਡੀ ਵੀ ਜਿਸ ਤਰੀਕੇ ਦੇ ਨਾਲ ਕਿਹਾ ਬਹੁਤ ਹੈ, ਇਮੋਸ਼ਨਲ ਵੀ ਹੈ, ਕੀ ਖਾਸ ਹੈ ਮੂਵੀ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਕਰਦਾ ਸਾਡੇ ਚੈਨਲ ਦੇ ਦਰਸ਼ਕਾਂ ਨੂੰ। ਚੈਨਲ ਰਾਹੀਂ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਆਪਣਾ ਜਿਹੜਾ ਫਿਲਮ ਆਉਣ ਤੋਂ ਪਹਿਲਾਂ ਉਹਦਾ ਸੁਨੇਹਾ ਭੇਜਦੇ ਹਾਂ, ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਦਰਸ਼ਕਾਂ ਦਾ ਧੰਨਵਾਦ ਜਿਹੜੇ ਇਸ ਟਾਈਮ ਜੁੜ ਰਹੇ ਨੇ ਚੈਨਲ ਦੇ ਨਾਲ। ਤਾਂ ਮੈਂ ਫਿਲਮ ਦੇ ਵਿੱਚ ਮੇਰਾ ਹੀਰੋ ਦੇ ਫਾਦਰ ਦਾ ਕਰੈਕਟਰ ਕਰੈਕਟਰ ਹੈ ਅਤੇ ਹੀਰੋ ਕਹਿ ਲਈਏ ਆਪਾਂ, ਦੋ ਹੀਰੋ ਕਹਿ ਸਕਦੇ ਹਾਂ, prabh gill ਔਰ ਜਸਕਰਨ ਬਾਈ ਜੀ, ਦੋਨੇ ਹੀਰੋ ਨੇ ਸਾਡੀ ਫਿਲਮ ਦੇ।
ਜੀ। ਹੂੰ
ਮੈਂ ਕਹਿ ਸਕਦਾ ਵੀ ਇਹ ਫਿਲਮ ਦੇ ਵਿੱਚ ਸਾਰੇ ਕਰੈਕਟਰ ਹੀ ਹੀਰੋ ਨੇ, ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਕਿ ਸਾਰੇ ਕਰੈਕਟਰਾਂ ਤੋਂ ਬਹੁਤ ਵਧੀਆ ਢੰਗ ਨਾਲ ਕੰਮ ਕਰਵਾਇਆ ਗਿਆ।
ਬਿਲਕੁਲ। ਹੂੰ
ਬਹੁਤ ਸੋਹਣੀ ਸਟੋਰੀ ਆ। ਮੇਰਾ ਮਤਲਬ ਹੀਰੋ ਦੇ ਫਾਦਰ ਦਾ ਕਰੈਕਟਰ ਹੈ।
ਹੂੰ ਹੀਰੋ ਦੇ ਫਾਦਰ ਦਾ ਤੁਸੀਂ ਕਰੈਕਟਰ ਦੱਸਿਆ, ਫਿਲਮ ਦੇ ਵਿੱਚ ਕਿਸ ਤਰੀਕੇ ਦੇ ਮੈਸੇਜ ਦਿੱਤੇ ਗਏ ਨੇ, ਕੀ ਖਾਸੀਅਤ ਹੈ, ਜਿਸ ਤਰੀਕੇ ਦੇ ਨਾਲ ਕਿਹਾ ਇਮੋਸ਼ਨਲ ਵੀ ਹੈ ਮੂਵੀ ਇਹ ਔਰ ਕਮੇਡੀ ਵੀ ਹੈ, ਔਰ ਤੁਹਾਡੀਆਂ ਕਿੰਨੀਆਂ ਕੁ ਫਿਲਮਾਂ ਆ ਚੁੱਕੀਆਂ ਨੇ?
ਮੇਰੀਆਂ ਫਿਲਮਾਂ ਪੰਜਾਹ ਪਲੱਸ ਆਈਆਂ, ਫੀਚਰ ਫਿਲਮਾਂ ਮੇਰੀਆਂ। ਮੈਂ ਟੀ ਵੀ ਸੀਰੀਅਲ ਵੀ ਕੀਤੇ ਨੇ, ਹਿੰਦੀ ਸੀਰੀਅਲ ਵੀ ਕੀਤੇ, ਮੈਂ ਹਿੰਦੀ ਫਿਲਮਾਂ ਦੇ ਵਿੱਚ ਵੀ ਦੋ, ਦੋ ਤਿੰਨ ਦੇ ਵਿੱਚ ਕੰਮ ਕੀਤਾ, ਕਾਫੀ ਕੰਮ ਕੀਤਾ। ਮਾਡਲਿੰਗ ਵੀ ਕੀਤੀ ਹੈ ਮੈਂ, ਸੱਤਰ ਅੱਸੀ ਗਾਣਿਆਂ ਦੇ ਵਿੱਚ ਮਾਡਲਿੰਗ ਕੀਤੀ ਹੈ, ਕਾਫੀ ਕੰਮ ਕੀਤਾ ਹੋਇਆ, ਤੋ ਲਗਾਤਾਰ ਕਰ ਰਹੇ ਹਾਂ।
ਜੀ।
ਮੈਂ ਪੁਲਿਸ ਮਹਿਕਮੇ ਦੇ ਵਿੱਚ ਜੋਬ ਵੀ ਕੀਤੀ ਇਕੱਤੀ ਸਾਲ ਅਤੇ ਹੁਣ ਮੈਂ ਰਿਟਾਇਰ ਹੋਇਆ ਹੋਇਆ।
ਹੂੰ
ਸੋ ਮੇਰੇ ਵੱਲੋਂ ਤਾਂ ਦਰਸ਼ਕਾਂ ਨੂੰ ਇਹੀ ਅਪੀਲ ਆ ਵੀ ਸਾਡੀ ਫਿਲਮ ਜਿਹੜੀ ਬਹੁਤ ਸੋਹਣੀ ਆ, ਇਹਦੇ 'ਚ ਮੈਸੇਜ ਆ।
ਹੂੰ
ਇਹਦੇ ਵਿੱਚ ਇਹ ਮੈਸੇਜ ਆ, ਜਿਵੇਂ ਆਪਾਂ ਆਮ ਗੱਲ ਕਰਦੇ ਨਾ ਵੀ ਜਿਹੜੇ ਜੁਆਇੰਟ ਫੈਮਲੀਆਂ ਪਹਿਲਾਂ ਹੁੰਦੀਆਂ ਸੀ ਅਤੇ ਬੜਾ ਥਵਾਕ ਹੁੰਦਾ ਸੀ ਅਤੇ ਇੱਕ ਪਰਿਵਾਰ ਦਾ ਮੋਢੀ ਹੁੰਦਾ ਸੀ ਅਤੇ ਮੋਢੀ ਹੀ ਪੂਰੇ ਪਰਿਵਾਰ ਨੂੰ ਚਲਾਉਂਦਾ ਹੁੰਦਾ ਸੀਗਾ।
ਹੂੰ ਹੂੰ
ਅਤੇ ਇਹ ਫਿਲਮ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਉਹ ਟੱਚ ਰੱਖਿਆ ਗਾ ਵੀ ਇੱਕ ਫੈਮਿਲੀ ਦੇ ਵਿੱਚ ਇੱਕ ਜਿਹੜਾ ਮੁਖੀ ਹੁੰਦਾ ਗਾ, ਜੇ ਉਹਦੇ ਮੁਤਾਬਕ ਫੈਮਿਲੀ ਚੱਲਦੀ ਆ ਤਾਂ ਕਾਫੀ ਦੁੱਖ ਤਕਲੀਫ ਨੇ ਜਿਹੜੇ ਉਹ ਪਾਸੇ ਦੀ ਲੰਘ ਜਾਂਦੇ ਨੇ।
ਬਿਲਕੁਲ ਹੂੰ ਹੂੰ
ਅਤੇ ਇਕੱਲਾ ਬੰਦਾ ਜਦੋਂ ਅੱਡ ਅੱਡ ਹੋ ਜਾਂਦੇ, ਮੰਨ ਲਓ ਦੋ ਭਰਾ ਅੱਡ ਅੱਡ ਹੋ ਗਏ ਅਤੇ ਉਹਨਾਂ ਦੀ ਜਿਹੜੀ ਬਿਪਤਾ ਡਬਲ ਹੋ ਜਾਂਦੀ ਹੈ, ਕਿਤੇ ਉਹ ਬਿਪਤਾ ਨੇ ਵੀ ਅੱਧੇ ਅੱਧੇ ਰਹਿ ਜਾਣਾ।
ਹੂੰ ਹੂੰ ਹੂੰ
ਸੋ ਇਹ ਫਿਲਮ ਦੇ ਵਿੱਚ ਇਹ ਵੀ ਮੈਸੇਜ ਆ, ਮਤਲਬ ਕਿਸ ਤਰ੍ਹਾਂ ਕਿਸੇ ਬਿਪਤਾ ਦੇ ਵਿੱਚੋਂ ਆਪਦੇ ਪਰਿਵਾਰ ਦੇ ਨਾਲ ਰਲ ਮਿਲ ਕੇ ਕਿਵੇਂ ਸੌਖਿਆਂ ਨਿਕਲਿਆ ਜਾ ਸਕਦਾ।
ਹੂੰ ਮਤਲਬ ਕਿ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਪੁਰਾਣੇ ਟਾਈਮ ਦੇ ਵਿੱਚ ਇਕੱਠੇ ਕਿਸ ਤਰੀਕੇ ਦੇ ਨਾਲ ਰਹਿੰਦੇ ਸੀ ਲੋਕ।
ਹਾਂਜੀ ਹਾਂ, ਬਿਲਕੁਲ, ਉਹ ਉਹ ਚੀਜ਼ ਇਹਦੇ 'ਚ ਟੱਚ ਹੈ। ਤੋ ਮੇਰਾ ਫਿਲਮ ਦੇ ਵਿੱਚ ਵਧੀਆ ਇਹਨਾਂ ਦੇ ਨਾਲ ਸਾਡਾ ਸਹਿਚਾਰ ਹੁੰਦਾ ਦੋਨੇ ਮੁੰਡਿਆਂ ਨਾਲ, ਔਰ ਮੇਰੇ ਆਖੇ 'ਚ ਰਹਿ ਕੇ ਚੱਲਦੇ ਨੇ ਅਤੇ ਇਸੇ ਨੂੰ ਆਪਾਂ ਥਵਾਕ ਕਹਿੰਦੇ ਹੁੰਦੇ।
ਹੂੰ ਹੂੰ
ਜਿਵੇਂ ਕਹਿੰਦੇ ਹੁੰਦੇ ਇੱਕ ਨੇ ਕਹੀ ਦੂਜੇ ਨੇ ਮਾਨੀ, ਉਹਨੂੰ ਕਹਿੰਦੇ ਬ੍ਰਹਮ ਗਿਆਨੀ।
ਹੂੰ
ਮਤਲਬ ਜਿੱਥੇ ਥਵਾਕ ਹੁੰਦਾ ਉੱਥੇ ਤਰੱਕੀ ਵੀ ਹੁੰਦੀ ਹੈ।
ਹੂੰ ਸੋ ਬਿਲਕੁਲ ਚੌਦਾਂ ਤਰੀਕ ਨੂੰ ਮੂਵੀ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ ਇੱਕ ਤੇਰੇ ਕਰਕੇ, ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਮੂਵੀ ਦੇ ਵਿੱਚ ਕਮੇਡੀ ਵੀ ਹੈ ਔਰ ਇਮੋਸ਼ਨਲ ਵੀ ਹੈ, ਔਰ ਇਹ ਵੀ ਦੱਸਿਆ ਗਿਆ ਕਿ ਇਸ ਮੂਵੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਾਂ ਏਕਤਾ ਦੇ ਨਾਲ ਰਹਿ ਸਕਦੇ ਹਾਂ, ਜਿਸ ਤਰੀਕੇ ਦੇ ਨਾਲ ਪੁਰਾਣੇ ਜ਼ਮਾਨੇ ਦੇ ਵਿੱਚ ਇਕੱਠੇ ਰਹਿੰਦੇ ਸੀਗੇ, ਇਸ ਤਰੀਕੇ ਦਾ ਕਿਰਦਾਰ ਵੀ ਜਿਹੜਾ ਨਿਭਾਇਆ। ਔਰ ਅਸੀਂ ਵੀ ਕਹਿੰਦੇ ਹਾਂ ਕਿ ਚੌਦਾਂ ਤਰੀਕ ਨੂੰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਜਾਇਓ, ਮੂਵੀ ਦੇਖਿਓ, ਬਹੁਤ ਅੱਛੀ ਮੂਵੀ ਹੈ ਜਿਹੜੀ ਚੌਦਾਂ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਰੋਜ਼ਾਨਾ ਸਪੋਕਸਮੈਨ ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ।